ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖਾਸ ਜਿਸ ਤਰ੍ਹਾਂ ਕਿ ਇੱਥੇ ਸ਼ਿਕਾਇਤਾਂ ਦਾ ਜੋ ਕਿ ਅੱਜ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਵਿੱਚ ਕੈਂਪ ਲਗਾਇਆ ਗਿਆ, ਤੇ ਉਹਦੇ ਵਿੱਚ ਵੱਖ ਵੱਖ ਆਪਣੀ ਸ਼ਿਕਾਇਤਾਂ ਨੂੰ ਸੰਬੰਧਿਤ ਲੋਕ ਜੋ ਆਏ ਨੇ, ਉਹਨਾਂ ਨਾਲ ਗੱਲਬਾਤ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਮੈਂ ਹਰਸ਼ ਅਨੰਦ, ਪ੍ਰਧਾਨ, ਨਿਊ ਅਨਮੋਲ ਐਵਨਿਊ, ਰਾਮਤੀਰਥ ਰੋਡ, ਰਾਧਾ ਸਵਾਮੀ ਡੇਰੇ ਸਾਹਮਣੇ। ਬਹੁਤ ਦੇਰ ਦਾ ਕਾਰਪੋਰੇਸ਼ਨ ਦੇ ਵਿੱਚ ਆਪਣੀਆਂ ਚ- ਚਿੱਠੀਆਂ ਦੇ ਰਹੇ ਹਾਂ, ਸਾਡੀਆਂ ਸੜਕਾਂ ਬਣ ਜਾਣ, ਸਾਡੀਆਂ ਰੋ- ਰੋਡ ਬਣ ਜਾਣ। ਸਾਡੀਆਂ ਸੜਕਾਂ ਨਹੀਂ ਬਣਦੀਆਂ, ਕੋਈ ਲਾਈਟ ਨਹੀਂ ਲੱਗ ਰਹੀ। ਸਾਡੇ ਇਸ ਕਲੋਨੀ ਦੇ ਬੁਰੇ ਹਾਲ ਨੇ। ਜਦੋਂ ਬਰਸਾਤ ਹੁੰਦੀ ਹੈ ਤੇ ਗੋਡੇ ਗੋਡੇ ਟੋਏ ਪੈ ਜਾਂਦੇ ਨੇ, ਮਿੱਟੀ ਦੇ ਵਿੱਚ ਤਿਲਕ ਕੇ ਕੋਈ ਸੱਟ ਪੇਟ ਲੱਗਣ ਦਾ ਡਰ ਆ, ਪਰ ਸ- ਕੋਈ ਸੁਣਾਈ ਨਹੀਂ ਹੋ ਰਹੀ।
ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ?
ਇਹ ਤਕਰੀਬਨ ਸਾਨੂੰ ਅੱਠ ਤੋਂ ਨੌਂ ਸਾਲ ਹੋ ਗਏ ਜੀ ਇਸੇ ਕੰਮ। ਔਰ ਚਿੱਠੀ ਸ਼- ਹਾਂ, ਸ਼ਿਕਾਇਤਾਂ ਮੈਂ ਮੈਂ ਬਹੁਤ ਵਾਰੀ ਕਾਰਪੋਰੇਸ਼ਨ ਨੂੰ ਚਿੱਠੀਆਂ ਦੇ ਚੁੱਕਾ।
ਸ਼ਿਕਾਇਤ ਦਿਖਾ ਲਓਗੇ ਆਪਣੀ?
ਪਹਿਲੀ ਚਿੱਠੀ ਪਹਿਲੀ ਚਿੱਠੀ ਮੈਂ ਛੱਬੀ ਸੱਤ ਸੋਲਾਂ ਨੂੰ ਦਿੱਤੀ, ਜਿਹਦਾ ਸ਼ਿਕਾਇਤ ਨੰਬਰ ਡਾਇਰੀ ਨੰਬਰ ਚਾਲੀ ਹਜ਼ਾਰ ਗਿਆਰਾਂ ਵਾ। ਉਸ ਤੋਂ ਬਾਅਦ ਪੱਚੀ ਸੱਤ ਸੋਲਾਂ ਨੂੰ ਦਿੱਤੀ, ਜਿਹਦਾ ਡਾਇਰੀ ਨੰਬਰ ਇੱਕ ਹਜ਼ਾਰ ਛੇ ਹੈ। ਫਿਰ ਮੈਂ ਤੇਈ ਦਸ ਅਠਾਰਾਂ ਨੂੰ ਦਿੱਤੀ, ਜਿਹਦਾ ਡਾਇਰੀ ਨੰਬਰ ਸਤੱਤਰ ਸੌ ਪਝੱਤਰ ਹੈ। ਫਿਰ ਮੈਂ ਪੱਚੀ ਦਸ ਅਠਾਰਾਂ ਨੂੰ ਦਿੱਤੀ, ਜਿਹਦਾ ਡਾਇਰੀ ਨੰਬਰ ਮੇਰੇ ਕੋਲ ਹੈ ਨਹੀਂ ਇਸ ਵੇਲੇ। ਫਿਰ ਫਿਰ ਚੌਦਾਂ ਸੱਤ ਵੀਹ ਨੂੰ ਦਿੱਤੀ, ਜਿਹਦਾ ਡਾਇਰੀ ਨੰਬਰ ਪੰਦਰਾਂ ਸੌ ਚੁਰਾਨਵੇਂ ਆ। ਫਿਰ ਐਮਐਲਏ ਸਾਹਿਬ ਕੋਲ ਸਾਈਨ ਕਰਾ ਕੇ ਦਿੱਤੀ, ਅ, ਜਿਹਦਾ ਡਾ- ਡਾਇਰੀ ਨੰਬਰ ਤੇਰਾਂ ਸੌ ਛਿਆਲੀ ਹੈ, ਪੰਦਰਾਂ ਪੰਜ ਤੇਈ ਦਾ। ਪਰ ਮੇਰੀ ਕਲੋਨੀ ਦੀ ਮੇਰੀ ਕੋਈ ਸੁਣਾਈ ਨਹੀਂ ਹੋ ਰਹੀ। ਮੈਂ ਸਮੱਸਿਆ
ਕੀ ਸਮੱਸਿਆ ਕਿੱਥੇ ਆ ਰਹੀ ਹੈ? ਕਿ ਤੁਹਾਡੇ ਕੋਲ ਜਿਹੜੇ ਕਮਿਸ਼ਨਰ ਸਾਹਿਬ, ਉਹਨਾਂ ਨੂੰ ਪੇਸ਼ ਹੋ ਕੇ ਗੱਲਬਾਤ ਹੋਈ ਤੁਹਾਡੀ ਜੀ?
ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਇਆ ਨਾ, ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਸੈਂਟਰ ਦੇ ਵਿੱਚ ਪਾ ਦਿਓ, ਜਾਂ ਸੈਂਟਰ ਦਾ ਸੌ ਕਰੋੜ ਦਾ ਫੰਡ ਆਇਆ ਪਿਛਲੇ ਸਾਲ, ਰਿਸ਼ੀ ਸਾਹਿਬ ਜੀ ਕਮਿਸ਼ਨਰ। ਲੇਕਿਨ ਸਾਨੂੰ ਅਫਸਰਾਂ ਨੇ ਸੈਂਟਰ ਫੰਡ 'ਚ ਨਹੀਂ ਪਾ- ਮਤਲਬ ਸਾਨੂੰ ਸੈਂਟਰ ਫੰਡ 'ਚ ਪਾਤਾ, ਉਹ ਐਂਡ ਕੈਪ 'ਚ ਕੁਝ ਹੈ ਹੀ ਨਹੀਂ।
ਔਰ ਇਹ ਜਿਸ ਤਰ੍ਹਾਂ ਹੁਣ ਮੰਨ ਲਓ ਕਿ ਇਹ ਤੁਹਾਡੀਆਂ ਸੁਣਵਾਈਆਂ ਨਹੀਂ, ਅੱਜ ਤੁਸੀਂ ਇੱਥੇ ਸੁਣਵਾਈ ਵਾਸਤੇ ਆਏ ਹੋ, ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਨੇ, ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਅੱਜ ਦਾ ਮਹਿਸੂਸ ਹੋਇਆ?
ਇੱਥੇ ਜੋ ਹੈ ਵਧੀਆ, ਐਮਐਲਏ ਸਾਹਿਬ ਬਹੁਤ ਵਧੀਆ ਨੇ ਜੀ, ਇਹਨਾਂ ਹਰ ਤਰ੍ਹਾਂ ਦੀ ਸਾਡੀ ਸੁਣਾਈ ਕਰਦੇ ਨੇ, ਪਰ ਸਾਡੀ ਕਾਰਪੋਰੇਸ਼ਨ 'ਚ ਕੋਈ ਸੁਣਾਈ ਨਹੀਂ, ਅਫਸਰ ਕੋਈ ਸੁਣ ਨਹੀਂ ਰਹੇ ਸਾਡੀ। ਸਾਡਾ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਸਾਡਾ ਇਸ ਤਰ੍ਹਾਂ ਹੀ ਲਾਈਟ ਦਾ ਵੀ ਐਸਟੀਮੇਟ ਹੋਇਆ ਆ, ਇੱਕ ਲੱਖ ਸੰਤਾਲੀ ਹਜ਼ਾਰ ਪੰਜ ਸੌ ਚਾਰ ਦਾ ਐਸਟੀਮੇਟ ਬਣਿਆ, ਜਿਹੜਾ ਕਿ ਪਿਛਲੇ ਸਾਲ ਪੰਜਵੇਂ ਮਹੀਨੇ ਦਾ ਬਣਿਆ ਹੈ, ਲੇਕਿਨ ਕੋਈ ਟੈਂਡਰ 'ਚ ਨਹੀਂ ਆਇਆ। ਇਸੇ ਸਾਡੀਆਂ ਕਲੋਨੀ ਦਾ ਚੌਂਹਠ ਲੱਖ ਰੁਪਏ ਦਾ ਇਹਨਾਂ ਨੇ ਟੈਂਡਰ ਅ, ਮਤਲਬ ਐਸਟੀਮੇਟ ਬਣਾਇਆ, ਲੇਕਿਨ ਕਿਸੇ ਟੈਂਡਰ 'ਚ ਨਹੀਂ ਪਿਆ, ਨਾ ਜਨਰਲ 'ਚ ਤੇ ਨਾ ਐਂਡ ਕੈਪ 'ਚ ਪਾਇਆ। ਐਂਡ ਕੈਪ ਨੇ ਕਦੋਂ ਨਿਕਲਣਾ ਸਾਨੂੰ ਪਤਾ ਨਹੀਂ। ਸਾਨੂੰ ਐਂਡ ਕੈਪ 'ਚੋਂ ਕੱਢ ਕੇ ਜਨਰਲ 'ਚ ਪਾਇਆ ਜਾਵੇ ਔਰ ਸਾਡੀ ਸੜਕਾਂ ਬਣਾਈਆਂ ਜਾਣ।
ਔਰ ਇਹ ਜਿਸ ਤਰ੍ਹਾਂ ਕਿ ਅੱਜ ਇੱਥੇ ਕੈਂਪ ਤੇ ਆਏ ਹੋ, ਆਪਨੇ ਦੱਸਿਆ ਕਿ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ, ਹੋਰ ਕੋਈ ਲੋਕਾਂ ਨੂੰ?
ਬਸ ਹੁਣ ਐਮਐਲਏ ਸਾਹਿਬ ਨੇ ਚਿੱਠੀਆਂ ਦੇਣੀਆਂ, ਅੱਗੇ ਵੀ ਦੇ ਚੁੱਕੇ ਆ, ਤੇ ਉਹ ਕਹਿੰਦੇ ਤੁਹਾਡਾ ਕੰਮ ਕਰਾਵਾਂਗੇ, ਤੁਹਾਨੂੰ ਜਨਰਲ 'ਚ ਲੈ ਕੇ ਆਵਾਂਗੇ। ਐਮਐਲਏ ਸਾਹਿਬ ਵੱਲੋਂ ਪੂਰਾ ਦਿਲਾਸਾ, ਲੇਕਿਨ ਅਫਸਰ ਸਾਥ ਨਹੀਂ ਦੇ ਰਹੇ।
ਠੀਕ ਹੈ ਜੀ। ਔਰ ਇਹ ਜਿਸ ਤਰ੍ਹਾਂ ਕਿ ਸ਼ਹਿਰ ਦੇ ਹੋਰ ਹਾਲਾਤ ਵੀ ਮਾੜੇ ਆ ਕਿ ਇਹਨਾਂ ਉਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਧਿਆਨ ਨਹੀਂ ਦਿੱਤਾ ਜਾਂ ਥੋੜ੍ਹੀ ਅਣਦੇਖੀ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਮਿਊਨਿਸਪਲ ਕਮਿਸ਼ਨਰ ਬਿਲਕੁਲ ਅਣਦੇਖੀ ਕਰਦੀ ਹੈ, ਕੋਈ ਕੰਮ ਨਹੀਂ ਕਰਦੀ। ਐਮਐਲਏ ਸਾਹਿਬ ਵੱਲੋਂ ਕੋਈ ਦਿੱਕਤ ਸਾਨੂੰ ਨਹੀਂ ਹੈ। ਜਦੋਂ ਜਾਂਦੇ ਹੋ ਕਿਤੇ ਲੈਟਰ ਦੇ ਦਿਓ, ਅਸੀਂ ਤੁਹਾਡਾ ਕੰਮ ਅੱਗੇ ਵਧਾ ਦਿੰਦੇ ਹਾਂ, ਪਰ ਸਾਡਾ ਕੰਮ ਤਿਆਰ ਦਾ ਤਿਆਰ ਖੜਾ ਹੈ। ਇਹ ਅਫਸਰ ਵੀ ਮੇਰਾ ਖਿਆਲ ਐਮਐਲਏ ਦੀ ਨਹੀਂ ਸੁਣਦੇ।
ਕਿਤੇ ਨਾ ਕਿਤੇ ਲੋੜ ਹੈਗੀ ਆ ਕਿ ਜਿਹੜੇ ਕਿ ਵਿਭਾਗ ਜਿਹੜੇ ਆ ਕਿ ਚਿੱਠੀਆਂ ਤੇ ਲੈ ਲੈਂਦੇ ਆ, ਬੇਨਤੀ ਪੱਤਰ ਲੈਂਦੇ ਆ ਤੇ ਉਹ ਤੇ ਸੁਣਵਾਈ ਨਾ ਕਰਨਾ ਕਿਤੇ ਬੜੀ ਮੰਦਭਾਗੀ ਗੱਲ ਆ।
ਉਹ ਤੇ
ਕਿਤੇ ਨਾ ਕਿਤੇ ਲੋੜ ਹੈਗੀ ਆ ਕਿ ਪ੍ਰਸ਼ਾਸਨ ਜਿਹੜੀ ਆਪਣੀਆਂ ਸਖਤਾਈਆਂ ਕਰੇ ਔਰ ਉਹਨਾਂ ਨੂੰ ਜਿਹੜੇ ਇੱਕ ਸ- ਸਮਾਂ ਬੌਂਡ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਆ ਕਿਤੇ ਨਜ਼ਰ ਆ ਰਹੀ ਹੈ ਕਿ ਸਮਾਂ ਬੌਂਡ ਨਾ ਹੋਣਾ। ਤੁਹਾਨੂੰ ਲੱਗਦਾ ਕਿ ਜਿਹੜਾ ਜਿਹੜੀਆਂ ਜੋ ਅਰਜ਼ੀਆਂ ਦਿੱਤੀਆਂ ਗਈਆਂ ਤੇ ਸਮਾਂ ਬੌਂਡ ਨਹੀਂ ਹੁੰਦਾ, ਜੇ ਸਮਾਂ ਦਿਨ ਬੌਂਡ ਕੀਤਾ ਵੀ ਇਹਦੀ ਜਵਾਬਦਾਰੀ ਇੰਨੇ ਤੋਂ ਇੰਨੇ ਦਿਨ ਤੱਕ ਹੋਵੇ?
ਸਾਨੂੰ ਸਮਾਂ ਦੇਣ ਤੇ ਜਵਾਬਦਾਰੀ ਦੇਣ ਕਿੰਨੇ ਚਿਰ 'ਚ ਬਣਾਈਆਂ ਜਾਣਗੀਆਂ, ਪਰ ਸਰਕਾਰ ਵੱਲੋਂ ਕੋਈ, ਕਾਰਪੋਰੇਸ਼ਨ ਵੱਲੋਂ ਕੋਈ ਸਮਾਂ ਨਹੀਂ ਮਿਲਦਾ। ਬਸ ਇਹ ਕਹਿੰਦੇ ਆ ਵੀ ਤੁਹਾਡਾ ਕੰਮ ਚੱਲਦਾ ਵਾ, ਹੋ ਜਾਏਗਾ ਤੇ ਕਰ ਦਿਆਂਗੇ।
ਔਰ ਇਸੇ ਗੱਲ ਨੂੰ ਲੈ ਕੇ ਅਸੀਂ ਬੀਤੇ ਸਮੇਂ ਵੀ ਕੁਝ ਅਫਸਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ ਮੇਰੀ ਪੁਕਾਰ ਚੈਨਲ ਵਿੱਚ, ਔਰ ਅੱਜ ਵੀ ਅਸੀਂ ਕਹਿੰਦੇ ਕਿ ਸਰਕਾਰ ਕਿਤੇ ਨਾ ਕਿਤੇ ਹਰ ਐਪਲੀਕੇਸ਼ਨ ਦਾ ਸਮਾਂ ਬੌਂਡ ਕਰੇ, ਉਹਦਾ ਨੰਬਰ ਲਾਵੇ ਔਰ ਜਿਹੜੇ ਸੰਬੰਧਿਤ ਵਿਭਾਗ ਆ ਉਹਨਾਂ ਕੋਲੋਂ ਉਨੇ ਦਿਨਾਂ ਦੀ ਜਵਾਬਦਾਰੀ ਮੰਗੀ ਜਾਵੇ।
ਇਹ ਨੰਬਰ ਲਾ ਕੇ ਵੀ ਸਾਨੂੰ ਸ- ਮਤਲਬ ਨਹੀਂ ਟਾਈਮ ਕੱਢਦੇ। ਆਹ ਕਿੰਨੇ ਨੰਬਰ ਲੱਗੇ ਤੁਹਾਨੂੰ ਸੁਣਾਏ ਨੇ ਸਾਰੇ, ਦੋ ਹਜ਼ਾਰ ਸੋਲਾਂ ਤੋਂ ਨੰਬਰ ਲੱਗਦੇ ਆ ਰਹੇ ਨੇ, ਪਰ ਕੰਮ ਨਹੀਂ ਹੋ ਰਿਹਾ। ਇਸ ਤਰ੍ਹਾਂ ਹੀ ਸਟਰੀਟ ਲਾਈਟ ਦਾ ਬਈ ਆ ਐਸਟੀਮੇਟ ਬਣ ਜਾਂਦੇ ਨੇ, ਸੁਣਾਈ ਕੋਈ ਨਹੀਂ। ਮੈਂ ਘੱਟੋ ਘੱਟ ਪੰਜਾਹ ਚੱਕਰ ਕਾਰਪੋਰੇਸ਼ਨ ਦਫ਼ਤਰ ਲਾ ਚੁੱਕਾ।
ਔਰ ਇਸ ਦੇ ਨਾਲ ਹੀ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਜਿਨ੍ਹਾਂ ਦੀਆਂ ਸੁਣਵਾਈਆਂ ਨਹੀਂ ਹੋ ਰਹੀਆਂ ਔਰ ਬਹੁਤ ਜਿਹੜੀ ਕਿ ਇਸ ਟਾਈਮ ਦੁਖੀ ਹਿਰਦੇ ਨਾਲ ਜਿਸ ਤਰ੍ਹਾਂ ਲੋਕ ਆਏ ਨੇ, ਔਰ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੀ ਜਿਹੜੀ ਸੁਣਵਾਈ ਜਿਹੜੀ ਆ ਕਿ ਉਹ ਇਹਨਾਂ ਦੇ ਹੱਕ 'ਚ ਜਾਵੇ। ਧੰਨਵਾਦ ਜੀ।